ਤੇ ਹੁਣ ਸਪੀਕਰ ਸਾਹਿਬ ਕਹਿ ਰਹੇ ਆ ਕਿ ਜੇਕਰ ਮੈਨੂੰ ਪਹਿਲਾਂ ਪਤਾ ਹੁੰਦਾ ਤੇ ਮੈਂ ਪਤਾ ਨਹੀਂ ਤੁਹਾਨੂੰ ਅੰਦਰ ਬਹਾਉਂਦਾ, ਕੀ ਕਰਦਾ। ਇਹ ਅਸੀਂ ਸਾਰਾ ਕੁਝ ਜਾਣਦੇ ਆ ਕਿ ਸਾਨੂੰ ਅੰਦਰ ਕਿਹੜਾ ਬਹਾਉਣਾ ਸੀ, ਤੂੰ ਕਿਸੇ ਜੇਲ੍ਹ 'ਚ ਬਹਾਉਂਦਾ। ਇਹ ਅਸੀਂ ਉਦੋਂ ਤੇਰੀਆਂ ਚਾਲਾਂ ਦੇ ਵਿੱਚ ਆ ਗਏ ਜਦੋਂ ਅਸੀਂ ਐਕਸ਼ਨ ਕਮੇਟੀ ਜੈਤੋ ਬਣਾਈ ਸੀ ਤੇ ਤੂੰ ਮੰਗ ਕੇ ਸਾਥੋਂ ਟਾਈਮ ਲਿਆ ਕਰਦਾ ਸੀ ਤੇ ਅਸੀਂ ਦਿੰਦੇ ਨਹੀਂ। ਤੇ ਅੱਜ ਜੇ ਤੇਰੇ ਤੋਂ ਇਹ ਲੋਕ ਟਾਈਮ ਮੰਗਣ ਤੇ ਅੱਜ ਤੂੰ ਟਾਈਮ ਨਹੀਂ ਦਿੰਦਾ, ਕਿਉਂਕਿ ਉਦੋਂ ਤੂੰ ਲਾਰੇ ਲੱਪੇ ਲਾ ਕੇ ਬਹੁਤ ਸੱਤਾ ਚ ਆਉਣਾ ਸੀ, ਤੈਨੂੰ ਨਸ਼ਾ ਚੜਿਆ ਹੋਇਆ ਸੀ। ਤੁਸੀਂ 60 60 70 70 ਸਾਲ ਦੇ ਬਜ਼ੁਰਗ ਨਹੀਂ ਬਖਸ਼ੇ, ਉਹਨਾਂ ਦੇ ਵੀ ਡਾਂਗ ਫੇਰ ਕੇ 30 30 ਕਿਲੋਮੀਟਰ ਪਾਸੇ ਛੱਡਤੇ। ਔਰਤਾਂ ਨਹੀਂ ਬਖਸ਼ੀਆਂ, ਉਹ ਵੀ ਤੁਸੀਂ ਪਾਸੇ ਛੱਡਤੀਆਂ ਤੇ ਬਾਅਦ ਦੇ ਵਿੱਚ ਬਲਡੋਜ਼ਰ ਚਲਾ ਤੇ ਤਹਿਸ ਨਹਿਸ ਕਰਤਾ ਸਾਰਾ। ਹੁਣ ਉਹ ਕਰੋੜਾਂ ਦੇ ਵਿੱਚ ਨੁਕਸਾਨ ਪਹੁੰਚ ਗਿਆ। ਕੋਈ ਵੀ ਲੀਡਰ ਆਮ ਆਦਮੀ ਪਾਰਟੀ ਦਾ, ਭਾਜਪਾ ਦਾ ਨਹੀਂ ਪਿੰਡਾਂ 'ਚ ਵੜਨ ਦੇਣਾ, ਇਹ ਸਾਡੇ ਦੁਸ਼ਮਣ ਆ ਪੱਕੇ। ਮਨਦੀਪ ਸਿੱਧੂ ਇਹਨਾਂ ਦਾ ਡੀਆਈਜੀ ਬਿਆਨ ਦਿੰਦਾ ਕਿ ਜੀ ਮੇਰੇ ਕੋਲੇ ਤਾਂ ਕੋਈ ਨਹੀਂ ਆਇਆ, ਕਿਸੇ ਦਾ ਸਮਾਨ ਚੋਰੀ ਨਹੀਂ ਹੋਇਆ। ਅੱਜ ਸਪੀਕਰ ਸਾਹਿਬ ਆਏ ਹੋਏ ਨੇ, ਇਹ ਵੀ ਅੱਜ ਦੀ ਗੱਲ ਸੁਣ ਲੈਣ। ਇੱਥੋਂ ਜਿਹੜਾ ਸਮਾਨ ਹੈ ਉਹ ਚੋਰੀ ਹੋ ਗਿਆ, ਪੁਲਿਸ ਨੇ ਚੋਰੀ ਕਰ ਲਿਆ। ਉੱਥੋਂ ਦੇ ਐਮਐਲਏ ਘਨੌਰ ਵਾਲੇ ਦਾ ਨਾਂ ਆਈ ਜਾਂਦਾ ਸਿੱਧੇ ਤੌਰ ਤੇ। ਡੀਆਈਜੀ, ਜੇ ਤਾਂ ਤੂੰ ਬੰਦੇ ਦਾ ਪੁੱਤ ਹੈ ਤਾਂ ਕੰਪਲੇਂਟਾਂ ਕਢਾ ਲਾ ਥਾਣਿਆਂ ਦੇ ਵਿੱਚੋਂ ਜਿਹੜੇ ਪਵਾ ਕੇ ਗਏ ਆ ਵੀ ਸਾਡਾ ਕੀ ਕੀ ਗੁਆਚਿਆ, ਤੇ ਬੰਦੇ ਦਾ ਪੁੱਤ ਬਣ ਕੇ ਭਰ। ਕੁਛ ਤੇਰੀ ਪੁਲਿਸ ਇੱਥੋਂ ਦੀ ਸਰਕਾਰ ਦੀ, ਕੁਛ ਇੱਥੋਂ ਦੇ ਨਸ਼ੇੜੀ ਟਰਾਲੀਆਂ ਭਰ ਭਰ ਲੈ ਗਏ, ਕੁਛ ਅਜੇ ਪੁਲਾਂ ਦੇ ਕੋਲੋਂ ਖੜੀਆਂ ਟਰਾਲੀਆਂ ਟਰੈਕਟਰ ਥਿਆਈ ਜਾਂਦੇ ਆ ਤੇ ਕੋਈ ਐਮਐਲਏ ਦੇ ਰਿਸ਼ਤੇਦਾਰਾਂ ਦੇ ਘਰੋਂ ਥਿਆਈ ਜਾਂਦੇ ਆ, ਜਿਹੜੇ ਵਧੀਆ ਟਰਾਲੇ 2.5 2.5 3-3 ਲੱਖ ਦੇ ਬਣਾ ਕੇ ਲਗਾਏ ਸੀ ਜੱਟ। ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਕਿਸਾਨ ਵੀਰੋ, ਐਸਕੇਐਮ ਦੇ ਸੱਦੇ ਤੇ ਆਏ ਮੇਰੇ ਕਿਸਾਨ ਵੀਰੋ, ਇਹ ਜਿਹੜਾ ਆਪਾਂ ਅੱਜ ਦਾ ਪ੍ਰਦਰਸ਼ਨ ਕਰ ਰਹੇ ਹਾਂ, ਇਹਦੇ ਮੁੱਖ ਕਾਰਨ ਮੇਰੇ ਤੋਂ ਪਹਿਲਾਂ ਵਾਲੇ ਸਾਰੇ ਬੁਲਾਰਿਆਂ ਨੇ ਤੁਹਾਨੂੰ ਦੱਸ ਹੀ ਦਿੱਤੇ ਆ। ਮੈਂ ਬਾਹਲਾ ਵਿਸਤਾਰ 'ਚ ਨਹੀਂ ਜਾਣਾ, ਕਿਉਂਕਿ ਜਿਵੇਂ ਸਾਡੇ ਹੁਣ ਸਪੀਕਰ ਸਾਹਿਬ ਕਹਿ ਰਹੇ ਆ ਕਿ ਜੇਕਰ ਮੈਨੂੰ ਪਹਿਲਾਂ ਪਤਾ ਹੁੰਦਾ ਤੇ ਮੈਂ ਪਤਾ ਨਹੀਂ ਤੁਹਾਨੂੰ ਅੰਦਰ ਬਹਾਉਂਦਾ, ਕੀ ਕਰਦਾ। ਇਹ ਅਸੀਂ ਸਾਰਾ ਕੁਝ ਜਾਣਦੇ ਆ ਕਿ ਸਾਨੂੰ ਅੰਦਰ ਕਿਹੜਾ ਬਹਾਉਣਾ ਸੀ, ਤੂੰ ਕਿਸੇ ਜੇਲ੍ਹ 'ਚ ਬਹਾਉਂਦਾ।
ਇਹ ਅਸੀਂ ਹੁਣ ਨਹੀਂ ਭੁੱਲੇ, ਇਹ ਅਸੀਂ ਉਦੋਂ ਤੇਰੀਆਂ ਚਾਲਾਂ ਦੇ ਵਿੱਚ ਆ ਗਏ ਜਦੋਂ ਅਸੀਂ ਐਕਸ਼ਨ ਕਮੇਟੀ ਜੈਤੋ ਬਣਾਈ ਸੀ ਤੇ ਤੂੰ ਮੰਗ ਕੇ ਸਾਥੋਂ ਟਾਈਮ ਲਿਆ ਕਰਦਾ ਸੀ ਤੇ ਅਸੀਂ ਦਿੰਦੇ ਨਹੀਂ ਸੀ। ਤੇ ਅੱਜ ਜੇ ਤੇਰੇ ਤੋਂ ਇਹ ਲੋਕ ਟਾਈਮ ਮੰਗਣ ਤੇ ਅੱਜ ਤੂੰ ਟਾਈਮ ਨਹੀਂ ਦਿੰਦਾ, ਕਿਉਂਕਿ ਉਦੋਂ ਤੂੰ ਲਾਰੇ ਲੱਪੇ ਲਾ ਕੇ ਬਹੁਤ ਸਤਾ ਚ ਆਉਣਾ ਸੀ, ਤੈਨੂੰ ਨਸ਼ਾ ਚੜਿਆ ਹੋਇਆ ਸੀ। ਜਿਵੇਂ ਸਾਡੇ ਸੂਰਜ ਭਾਨ ਜੀ ਨੇ ਕਿਹਾ ਕਿ ਇਹਨਾਂ ਨੇ ਸਰਪੰਚੀ ਵੇਲੇ ਇੰਨੀ ਇਮਾਨਦਾਰੀ ਵਿਖਾਈ, ਤੇ ਜੇ ਭਰਾਵੋ ਇੰਨੀ ਕੁ ਇਮਾਨਦਾਰੀ ਨਾ ਵਿਖਾਉਂਦਾ ਤੇ ਅੱਜ ਸਪੀਕਰ ਦੇ ਅਹੁਦੇ ਤੇ ਕਿਵੇਂ ਬਹਿੰਦਾ? ਇਹ ਸਪੀਕਰ ਦੇ ਅਹੁਦੇ ਤੇ ਬਹਿਣ ਵਾਸਤੇ ਮਾੜਾ ਮੋਟਾ ਕੁਛ ਕਰਨਾ ਪੈਂਦਾ। ਅਗਲੀ ਗੱਲ ਮੁੱਦੇ ਤੇ ਆ ਜਾਈਏ ਆਪਾਂ ਕਿ ਜਦੋਂ ਇਹ 19 ਤਰੀਕ ਨੂੰ ਬਾਰਡਰ ਦੇ ਉੱਤੇ ਐਕਸ਼ਨ ਹੁੰਦਾ, ਉਸ ਦਿਨ ਮੈਂ ਉੱਥੇ ਸੀ। 7:30 ਵਜੇ ਸਵੇਰ ਪੁਲਿਸ ਵੱਡੀ ਗਿਣਤੀ ਦੇ ਵਿੱਚ ਆਈ, ਤਾਂ ਉਸ ਤੋਂ ਬਾਅਦ ਉਹ ਇੱਕ ਵਾਰੀ ਘੰਟਾ ਖੜੀ ਤੇ ਵਾਪਸ ਚਲੀ ਗਈ ਕਿਸਾਨਾਂ ਨੂੰ ਭੁਲੇਖਾ ਪਾਉਣ ਵਾਸਤੇ ਕਿ ਅਸੀਂ ਤਾਂ
ਦਰਵਾਜ਼ੇ ਹਜੇ ਵੀ ਖੁੱਲੇ ਆ,
ਕੋਈ ਗੱਲ ਨਹੀਂ, ਅਸੀਂ ਤਾਂ ਹੋਰ ਕੰਮਾਂ ਲਈ ਆਏ ਆ। ਤਾਂ ਦੂਜੇ ਪਾਸੇ ਉਹਦਾ ਮੁੱਖ ਕਾਰਨ ਇਹ ਸੀ ਕਿ ਜਿਹੜੇ ਟਰੈਕਟਰ ਲਿਆਂਦੇ ਸੀ ਉਹ ਵੀ ਐਡੇ ਸੌਖੇ ਨਹੀਂ ਇਹ ਲਿਆਏ, ਆਪਦੇ ਐਮਐਲਏ ਤੇ ਡੰਡਾ ਫੇਰਿਆ ਤੇ ਫੇਰ ਲਿਆਏ ਆ। ਉਹ ਕਿਸਾਨਾਂ ਨੂੰ ਵਰਤਿਆ, ਉਹ ਤੁਹਾਡੇ ਸਾਹਮਣੇ ਮੀਡੀਆ ਦੇ ਵਿੱਚ ਕਹਿ ਰਹੇ ਆ ਵੀ ਅਸੀਂ ਆਪ ਦੀ ਆਪ ਨਹੀਂ ਆਏ। ਤਾਂ ਅਗਲੀ ਗੱਲ ਭਰਾਵੋ, ਫੇਰ ਅਸੀਂ ਥੋੜੇ ਜਿਹਾ ਸੁਸਤ ਹੋ ਗਏ ਵੀ ਪੁਲਿਸ ਮੁੜ ਗਈ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਆਸ-ਪਾਸ ਦੇ ਪਿੰਡਾਂ ਦੇ ਵਿੱਚ ਫੋਰਸ ਬਹੁਤ ਜ਼ਿਆਦਾ ਲੱਗ ਗਈ ਹੈ। ਅਸੀਂ ਨੇੜੇ ਨੇੜੇ ਕਾਲਾਂ ਕੀਤੀਆਂ, ਲੋਕ ਗਿਣਤੀ ਚ ਆਉਣੇ ਸ਼ੁਰੂ ਹੋਏ। ਤਾਂ 7:30 ਵਜੇ ਮੌਕੇ ਦਾ ਫਾਇਦਾ ਉਠਾ ਕੇ ਸ਼ਾਮ ਨੂੰ ਇਹਨਾਂ ਨੇ ਕਾਰਵਾਈ ਪਾਈ ਹੈ। ਕੋਈ ਸਾਡਾ ਟੈਂਟ ਨਹੀਂ ਬਖਸ਼ਿਆ, ਕੋਈ ਸਾਡਾ ਤੰਬੂ ਨਹੀਂ ਬਖਸ਼ਿਆ, ਕੋਈ ਸਾਡਾ ਲੰਗਰ ਨਹੀਂ ਬਖਸ਼ਿਆ ਤੇ ਕੋਈ ਟਰੈਕਟਰ ਟਰਾਲੀ ਨਹੀਂ ਬਖਸ਼ੀ। ਤੁਹਾਡੇ ਸਾਹਮਣੇ ਤੁਸੀਂ ਅੱਜ ਵੀ ਵੀਡੀਓ ਸੁਣਦੇ ਹੋ ਕਿ ਜੀ ਇੱਥੋਂ ਜਿਹੜਾ ਸਮਾਨ ਹੈ ਉਹ ਚੋਰੀ ਹੋ ਗਿਆ, ਪੁਲਿਸ ਨੇ ਚੋਰੀ ਕਰ ਲਿਆ। ਉੱਥੋਂ ਦੇ ਐਮਐਲਏ ਘਨੌਰ ਵਾਲੇ ਦਾ ਨਾਂ ਆਈ ਜਾਂਦਾ ਸਿੱਧੇ ਤੌਰ ਤੇ।
ਤਾਂ ਉਸ ਤੋਂ ਅੱਗੇ ਮਨਦੀਪ ਸਿੱਧੂ ਇਹਨਾਂ ਦਾ ਡੀਆਈਜੀ ਬਿਆਨ ਦਿੰਦਾ ਕਿ ਜੀ ਮੇਰੇ ਕੋਲੇ ਤਾਂ ਕੋਈ ਨਹੀਂ ਆਇਆ, ਕਿਸੇ ਦਾ ਸਮਾਨ ਚੋਰੀ ਨਹੀਂ ਹੋਇਆ। ਅੱਜ ਸਪੀਕਰ ਸਾਹਿਬ ਆਏ ਹੋਏ ਨੇ, ਇਹ ਵੀ ਅੱਜ ਦੀ ਸੀਆਈਡੀ ਰਾਹੀਂ ਇਹ ਆਪਦੀ ਗੱਲ ਸੁਣ ਲੈਣ ਕਿ ਆਹ ਲੋਕ ਬੈਠੇ ਆ, ਇਹ ਥਾਣਿਆਂ ਦੇ ਵਿੱਚ ਕੰਪਲੇਂਟਾਂ ਕਰਾ ਕੇ ਆਏ ਆ ਕਿ ਸਾਡੇ ਇੰਨੇ ਟਰੈਕਟਰ ਚੋਰੀ ਹੋ ਗਏ, ਇੰਨੀਆਂ ਟਰਾਲੀਆਂ ਚੋਰੀ ਹੋ ਗਈਆਂ, ਇੰਨੇ ਦੇ ਸਮਾਨ ਖੁਰਦ-ਬੁਰਦ ਹੋ ਗਏ। ਤੇ ਫਿਰ ਦੱਸੋ ਕਿਉਂ ਤੁਸੀਂ ਝੂਠ ਬੋਲਦੇ ਹੋ ਕਿ ਇੱਥੇ ਕੁਝ ਨਹੀਂ ਹੋਇਆ? ਅਸੀਂ ਕਿਵੇਂ ਮੰਨ ਲਈਏ? ਤੁਸੀਂ 60 60, 70 70 ਸਾਲ ਦੇ ਬਜ਼ੁਰਗ ਨਹੀਂ ਬਖਸ਼ੇ, ਉਹਨਾਂ ਦੇ ਵੀ ਡਾਂਗ ਫੇਰ ਕੇ 30 30 ਕਿਲੋਮੀਟਰ ਪਾਸੇ ਛੱਡਤੇ। ਔਰਤਾਂ ਨਹੀਂ ਬਖਸ਼ੀਆਂ, ਉਹ ਵੀ ਤੁਸੀਂ ਪਾਸੇ ਛੱਡਤੀਆਂ ਤੇ ਬਾਅਦ ਦੇ ਵਿੱਚ ਬਲਡੋਜ਼ਰ ਚਲਾ ਤੇ ਤਹਿਸ ਨਹਿਸ ਕਰਤਾ ਸਾਰਾ। ਹੁਣ ਉਹ ਕਰੋੜਾਂ ਦੇ ਵਿੱਚ ਨੁਕਸਾਨ ਪਹੁੰਚ ਗਿਆ। ਡੀਆਈਜੀ, ਜੇ ਤਾਂ ਤੂੰ ਬੰਦੇ ਦਾ ਪੁੱਤ ਹੈ ਤਾਂ ਕੰਪਲੇਂਟਾਂ ਕਢਾ ਲੈ ਥਾਣਿਆਂ ਦੇ ਵਿੱਚੋਂ ਜਿਹੜੇ ਪਵਾ ਕੇ ਗਏ ਆ ਵੀ ਸਾਡਾ ਕੀ ਕੀ ਗੁਆਚਿਆ, ਤੇ ਬੰਦੇ ਦਾ ਪੁੱਤ ਬਣ ਕੇ ਭਰ। ਪਰ ਤੂੰ ਆ ਵੀ ਜਿਹੜੇ ਬਿਆਨ ਦਿੰਦਾ ਨਾ ਵੀ ਕਿਸੇ ਦਾ ਕੁਛ ਨਹੀਂ ਗੁਆਚਿਆ, ਇਹ ਕਹਿ ਕੇ ਲੋਕਾਂ ਨੂੰ ਗੁੰਮਰਾਹ ਨਾ ਕਰ, ਇਹਨਾਂ ਦੇ ਪੱਛਾਂ ਦੇ ਉੱਤੇ ਨੂਨ ਨਾ ਲਾ, ਕਿਉਂਕਿ ਕਿਸਾਨਾਂ ਨੇ ਇੱਕ ਇੱਕ ਰੁਪਈਆ ਫੰਡਾਂ ਦਾ ਇਕੱਠਾ ਕਰਕੇ ਉੱਥੇ ਮੋਰਚਾ ਲਾਇਆ ਸੀ, ਸਮਾਨ ਲਗਾਏ ਸੀ। ਤੇ ਜਿਹੜਾ ਤੂੰ ਕੁਛ ਤੇਰੀ ਪੁਲਿਸ ਇੱਥੋਂ ਦੀ ਸਰਕਾਰ ਦੀ, ਕੁਛ ਇੱਥੋਂ ਦੇ ਨਸ਼ੇੜੀ ਟਰਾਲੀਆਂ ਭਰ ਭਰ ਲੈ ਗਏ, ਤੇ ਕੁਛ ਅਜੇ ਪੁਲਾਂ ਦੇ ਕੋਲੋਂ ਖੜੀਆਂ ਟਰਾਲੀਆਂ ਟਰੈਕਟਰ ਥਿਆਈ ਜਾਂਦੇ ਆ, ਤੇ ਕੋਈ ਐਮਐਲਏ ਦੇ ਰਿਸ਼ਤੇਦਾਰਾਂ ਦੇ ਘਰੋਂ ਥਿਆਈ ਜਾਂਦੇ ਆ, ਜਿਹੜੇ ਵਧੀਆ ਟਰਾਲੇ 2.5 2.5 3-3 ਲੱਖ ਦੇ ਬਣਾ ਕੇ ਲਗਾਏ ਸੀ ਜੱਟ। ਭਰਾਵੋ, ਜਿੰਨਾ ਇਹਨਾਂ ਤੋਂ ਅੱਤਿਆਚਾਰ ਹੋਇਆ ਓਨਾ ਹੀ ਇਹਨਾਂ ਨੇ ਕੀਤਾ, ਇਹਨਾਂ ਨੇ ਘੱਟ ਨਹੀਂ ਬਖਸ਼ੀ। ਹੁਣ ਤੁਹਾਡੇ ਪੱਲੇ ਬੰਨ੍ਹਣ ਵਾਲੀ ਗੱਲ ਹੈ ਕਿ ਦੀਪ ਸਿੰਘ ਵਾਲੇ ਪਿੰਡ ਤੋਂ ਸ਼ੁਰੂਆਤ ਹੋ ਗਈ ਹੈ ਕਿ ਅਸੀਂ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਪਿੰਡ 'ਚ ਵੜਨ ਨਹੀਂ ਦੇਣਾ। ਤੇ ਤੁਸੀਂ ਵੀ ਧਾਵਾ ਬੋਲ ਦਿਓ ਕਿ ਅਸੀਂ ਕੋਈ ਵੀ ਲੀਡਰ ਆਮ ਆਦਮੀ ਪਾਰਟੀ ਦਾ, ਭਾਜਪਾ ਦਾ ਨਹੀਂ ਪਿੰਡਾਂ 'ਚ ਵੜਨ ਦੇਣਾ, ਇਹ ਸਾਡੇ ਦੁਸ਼ਮਣ ਆ ਪੱਕੇ। ਤਾਂ ਇਸ ਕਰਕੇ ਭਰਾਵੋ, ਮੋਰਚੇ ਆ ਜਿਹੜੇ ਆਪਾਂ ਨੂੰ ਹੁਣ ਇਕੱਠੇ ਹੋ ਕੇ ਦੁਬਾਰਾ ਲਾਉਣੇ ਪੈਣੇ ਆ, ਇਹ ਭਰਪਾਈ ਕਰਵਾਉਣੀ ਆ ਸਰਕਾਰ ਤੋਂ।
ਤਾਂ ਹੁਣ ਜਿੰਨਾ ਵੀ ਆਪਣਾ ਮੰਨ ਲਓ ਉੱਥੇ ਨੁਕਸਾਨ ਹੋਇਆ, ਉਹਦਾ ਜਿਹੜੀ ਘੜੀ ਅੱਜ ਪਹਿਲੀ ਚੱਲ ਪਈ ਹੈ, ਐਦੂ ਅੱਗੇ ਐਕਸ਼ਨਾਂ ਨੇ ਵਾਧੇ ਜਾਣਾ। ਤੁਸੀਂ ਇਕੱਠਾਂ ਨੂੰ ਜਰਬਾਂ ਦੇ ਲਓ, ਇਕੱਠ ਵਧਾਓ ਆਪਣੋ ਆਪਣੇ ਤੇ ਤਾਂ ਕਿ ਇੱਥੋਂ ਦੀ ਜਿਹੜੀ ਪੰਜਾਬ ਸਰਕਾਰ ਹੈ, ਇਹਨੂੰ ਅੱਗੇ ਨੂੰ ਆਪਾਂ ਖਤਮ ਕਰਨਾ ਹੈ। ਮੇਰਾ ਟਾਈਮ ਹੋ ਗਿਆ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕ।